ਜਿੱਥੇ ਇਸ ਵੇਲੇ ਹਲਕਾ ਜ਼ਿਲ੍ਹਾ ਗੁਰਦਾਸਪੁਰ ਹੜ੍ਹ ਦੀ ਮਾਰ ਚੱਲ ਰਿਹਾ ਹੈ ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਬੀਤੇ ਕਈ ਦਿਨਾਂ ਤੋਂ ਹੜ੍ਹ ਪੀੜਤਾਂ ਨੂੰ ਰਾਸ਼ਨ ਅਤੇ ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ ਹੈ ਤੇ ਹੁਣ ਇਸ ਮੋਹਮ ਵਿੱਚ ਕਲਾਕਾਰ ਅਤੇ ਸੈਲੀਬ੍ਰਿਟੀ ਵੀ ਜੁੜ ਚੁੱਕੇ ਹਨ ਤੇ ਅੱਜ ਉੱਗੇ ਉਹ ਚੋਟੀ ਗਾਇਕ ਮਾਸਟਰ ਸਲੀਮ ਅਤੇ ਗਲੋਬਲ ਸਿਕ ਆਰਗੇਨਾਈਜੇਸ਼ਨ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡਾਂ ਵਿੱਚ ਘਰ-ਘਰ ਜਾ ਕੇ ਰਾਹਤ ਸਮੱਗਰੀ ਪਹੁੰਚਾਈ ਗਈ ਹਾਂਜੀ ਅੱਜ ਪਹੁੰਚੇ ਜੇ ਆਪਣਾ ਡੇਰਾ ਬਣਾਣ ਕੇ ਹਾਂਜੀ ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਹੈ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ ਜਿਨ੍ਹਾਂ ਦੀ ਗੱਲਾ ਸ਼ਹਿਰੀ ਸਦਕਾ ਸੇ ਇਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਜੋ ਵੀ ਹੋ ਸਕੇ ਉਹ ਕਰਾਂ ਕਿਹੜੇ ਕਿਹੜੇ ਪਿੰਡ ਸਾਰੇ ਵਿజిਟ ਕਰਕੇ ਆਏ ਜੀ ਹੱਲੇ ਤਾਂ ਹੁਣੇ ਆਏ ਹਾਂ ਜੀ ਹੱਲੇ ਤਾਂ ਹੁਣੇ ਆਏ ਆ ਤੇ ਹੁਣ ਇਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਟੂ ਮੱਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸੇ ਜੇ ਫਿਰ ਅੱਗੇ ਪਿੰਡ ਜਾਣੇ ਇੱਕ ਪਿੰਡ ਇਧਰ ਅਬਦਾਲ ਹੈ ਨਾ ਜੀ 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 ਰੱਤਾ ਅਬਦਾਲ ਵੇਲੀਆਂ ਅਬਦਾਲ ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ ਯਕੀਨ ਆ ਦੱਸਿਆ ਸੀ ਵੇਲੀਆਂ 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 ਉੱਥੋਂ ਤੱਕ ਜਿੱਕੇ ਪਹੁੰਚ ਨਹੀਂ ਹੋਈ ਉਧਰ ਉਧਰ ਜਾਣਾ ਚਾਹੁੰਦੇ ਸਰ ਹੋਰ ਵੀ ਆਪਣਾ ਹਰ ਪ੍ਰਭਾਵਤ ਕਾਫੀ ਏਰੀਆ ਨੇ ਜੀ ਉਧਰ ਵੀ ਜਾਵਾਂਗੇ ਹਰ ਦੁਨ ਆ ਗਏ ਆ ਤੇ ਜਾਵਾਂਗੇ ਜ਼ਰੂਰ ਬਾਕੀ ਹੋਰ ਵੀ ਸਾਡੇ ਬੜੇ ਪੈਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਹੋ ਜਾਏਗਾ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਹਿਬ ਠੀਕ ਕਰੇ ਕਿੰਨੇ ਦਿਨ ਲੌਂਗ ਗੋਲ ਇੱਥੇ ਅਸੀਂ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ